ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਬਿਗਲ ਵੱਜ ਚੁੱਕਿਆ। Punjab ਦੇ ਵਿੱਚ ਲੋਕ ਸਭਾ ਚੋਣਾਂ 1 ਜੂਨ ਨੂੰ ਪੈਣੀਆਂ ਨੇ। ਸੰਗਰੂਰ ਦੇ ਵੋਟਰਾਂ ਦੇ ਨਾਲ ਗੱਲ ਕਰ ਲੈਂਦੇ ਆ ਵੀ ਕਿਸ ਤਰ੍ਹਾਂ ਵੇਖਦੇ ਨੇ।
ਜਿਹੜੀ ਬੇਰੁਜ਼ਗਾਰੀ ਹੈ ਉਹਨੂੰ ਖਤਮ ਕੀਤਾ ਜਾਏ, ਨਸ਼ਿਆਂ ਨੂੰ ਖਤਮ ਕੀਤਾ ਜਾਏ।
ਪੋਲੀਟਿਕਸ ਖੇਲੀ ਜਾਂਦੀ ਹੈ, ਉਹਨਾਂ ਨੂੰ ਕੋਈ ਮਤਲਬ ਨਹੀਂ, ਸਾਰੇ ਆਪਣਾ ਉੱਲੂ ਸਿੱਧਾ ਕਰਦੇ ਨੇ।
ਮੇਨ ਮੁੱਦਾ ਐਤਕੀ ਸੀ ਨਾਰੀ ਸੁਰੱਖਿਆ, ਕਿਉਂਕਿ ਨਾਰੀਆਂ ਸੁਰੱਖਿਅਤ ਨਹੀਂ ਹੈਗੀਆਂ। ਕੱਲ ਵੀ ਡਿਬੇਟ ਹੋਈ ਹੈ ਸਾਡੀ ਕਿ ਕਰਨਾਟਕਾ ਦਾ ਇੱਕ ਵਿਧਾਇਕ ਜੀ ਇੰਨੀਆਂ ਲੇਡੀਜ਼ ਦੇ ਨਾਲ ਦੁਸ਼ਕਰਮ ਕਰਕੇ ਬਾਹਰ ਭੱਜਿਆ ਹੋਇਆ।
ਮੇਰਾ ਭਰਾ ਮਤਲਬ ਪਰਸੋਂ ਦਾ ਘਰੋਂ ਗਾਇਬ ਆਗਾ, 2 ਦਿਨ ਦਾ ਕੁਛ ਨਹੀਂ ਉਹਦਾ ਪਤਾ ਕਿੱਥੇ ਗਿਆ ਕਿੱਥੇ ਨਹੀਂ। ਤੇ ਹੁਣ ਇਹਨਾਂ ਨੂੰ ਅਸੀਂ ਵੋਟਾਂ ਪਾ ਕੇ ਵੀ ਕੀ ਕਰਨਾ? ਅਸੀਂ ਤਾਂ ਜੁੱਤੀਆਂ ਹੀ ਮਾਰ ਸਕਦੇ ਹਾਂ ਇਹਨਾਂ ਦੇ, ਹੋਰ ਤਾਂ ਕੁਛ ਵੀ ਨਹੀਂ ਸਾਡੇ ਕੋਲ।
ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਬਿਗਲ ਵੱਜ ਚੁੱਕਿਆ, ਪਰ ਜੇਕਰ Punjab ਦੀ ਗੱਲ ਕੀਤੀ ਜਾਵੇ ਤਾਂ Punjab ਦੇ ਵਿੱਚ ਲੋਕ ਸਭਾ ਚੋਣਾਂ 1 ਜੂਨ ਨੂੰ ਪੈਣੀਆਂ ਨੇ, ਪਰ ਉਸ ਤੋਂ ਪਹਿਲਾਂ ਲਿਵਿੰਗ ਇੰਡੀਆ ਦਾ ਖਾਸ ਪ੍ਰੋਗਰਾਮ ਕੀ ਕਹਿੰਦੀ ਹੈ ਜਨਤਾ ਦੇ ਜ਼ਰੀਏ ਤੁਹਾਨੂੰ Punjab ਦੇ ਸੰਗਰੂਰ ਦੇ ਵੋਟਰਾਂ ਦੇ ਨਾਲ ਮਿਲਾਉਣੇ ਆ ਅਤੇ ਉਹਨਾਂ ਦੇ ਦਿਲ ਦੇ ਵਿੱਚ ਕੀ ਆ ਇਹ ਜਾਣਨ ਦੀ ਕੋਸ਼ਿਸ਼ ਕਰਦੇ ਆ। ਸੰਗਰੂਰ ਦੇ ਵੋਟਰਾਂ ਦੇ ਨਾਲ ਗੱਲ ਕਰ ਲੈਂਦੇ ਆ ਵੀ ਕਿਸ ਤਰ੍ਹਾਂ ਵੇਖਦੇ ਨੇ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੇ ਮੁੱਦੇ ਹੈਵੀ ਰਹਿਣ ਵਾਲੇ ਨੇ, ਕਿ ਇਸ ਵਾਰ ਕਿਹੜੀ ਪਾਰਟੀ ਨੂੰ ਬਹੁਮਤ ਮਿਲੇਗਾ, ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤੇਗਾ, ਆਖਿਰਕਾਰ ਸਵਾਲ ਕੀ ਹੋਣਗੇ ਤੇ ਜਵਾਬ ਕੀ ਹੋਣਗੇ। ਸੰਗਰੂਰ ਦੇ ਵੋਟਰਾਂ ਨਾਲ ਗੱਲ ਕਰ ਲੈਂਦੇ, ਸ਼ੁਰੂਆਤ ਇਸ ਦੁਕਾਨ ਤੋਂ ਕਰਦੇ ਹਾਂ। ਲਿਵਿੰਗ ਇੰਡੀਆ ਦਾ ਖਾਸ ਪ੍ਰੋਗਰਾਮ ਕੀ ਕਹਿੰਦੀ ਏ ਜਨਤਾ ਦੇ ਜ਼ਰੀਏ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ?
ਸਮਿੰਦਰ ਸਿੰਘ।
ਸਮਿੰਦਰ ਜੀ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਇਸ ਵਾਰ ਮੂਡ ਕੀ ਕਹਿੰਦਾ, ਕਿਹੜੇ ਵਾਅਦਿਆਂ ਦੇ ਉੱਤੇ ਵੋਟ ਪਾਈ ਜਾਊ?
ਦੇਖੋ ਜੀ, ਵਾਅਦੇ ਤਾਂ ਹਰ ਵਾਰੀ ਉਹੀ ਰਹਿੰਦੇ ਨੇ। ਜਿਹੜੀ ਬੇਰੁਜ਼ਗਾਰੀ ਹੈ ਉਹਨੂੰ ਖਤਮ ਕੀਤਾ ਜਾਏ, ਨਸ਼ਿਆਂ ਨੂੰ ਖਤਮ ਕੀਤਾ ਜਾਏ, ਸਾਰਿਆਂ ਨੂੰ ਰੁਜ਼ਗਾਰ ਮਿਲੇ ਤਾਂ ਕਿ ਹਰੇਕ ਬੰਦਾ ਆਪਣੇ ਪੈਰਾਂ 'ਤੇ ਖੜਾ ਹੋ ਸਕੇ। ਮਤਲਬ ਬਜਾਏ ਕਿ ਜੇ ਆਪਾਂ ਗੱਲ ਕਰੀਏ ਵੀ ਮੁਫਤ ਬਿਜਲੀ ਪਾਣੀ ਦੀ ਬਜਾਏ ਮਤਲਬ ਅਗਲਾ ਜਿਹੜਾ ਹੈਗਾ ਕੋਈ ਪਰਸਨ ਹੈ ਉਹਨੂੰ ਮਤਲਬ ਪੈਰਾਂ 'ਤੇ ਖੜਾ ਕਰੋ, ਸਭ ਤੋਂ ਵੱਡੀ ਗੱਲ ਇਹ ਹੈ ਹਾਂਜੀ।
ਜੀ। ਜੇਕਰ ਮੁੱਦਿਆਂ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੇ ਮੁੱਦੇ ਹੈਵੀ ਰਹਿਣ ਵਾਲੇ ਨੇ?
ਦੇਖੋ, ਇਹੀ ਸਭ ਤੋਂ ਹੈਵੀ ਤਾਂ ਇਹੀ ਗੱਲ ਹੈ ਨਾ ਵੀ ਆਪਾਂ ਜਿਹੜੇ ਵਾਅਦੇ ਪਹਿਲਾਂ ਹੋਏ ਨੇ ਵੀ ਆਪਾਂ ਕਹਿੰਦੇ ਆ ਵੀ ਨੌਕਰੀਆਂ ਵੰਡੀਆਂ ਜਾਣਗੀਆਂ, ਉਹ ਨੌਕਰੀਆਂ ਦਿੱਤੀਆਂ ਜਾਣ। ਜਿਹੜੇ ਮਤਲਬ ਉਹੀ ਰੁਜ਼ਗਾਰ ਦੇ ਅਵਸਰ ਹੋਣਗੇ, ਅਗਲਾ ਪੈਰਾਂ 'ਤੇ ਖੜਾ ਹੋਊਗਾ ਤਾਂ ਹੀ ਉਹ ਮਤਲਬ ਕਾਮਯਾਬ ਹੋ ਸਕਦਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਦਾ। ਜੇ ਉਹ ਪਰਿਵਾਰ ਦਾ ਪਾਲਣ ਪੋਸ਼ਣ, ਉਹਦੇ ਕੋਲ ਦੋ ਪੈਸੇ ਹੋਣਗੇ ਤਾਂ ਉਹ ਨਸ਼ਿਆਂ ਵੱਲ ਨਹੀਂ ਜਾਊਗਾ। ਜੇ ਉਹ ਪੈਸੇ ਨਹੀਂ ਆ, ਅਗਲਾ ਚੋਰੀਆਂ ਕਰਦਾ, ਸਾਰਾ ਕੁਝ ਕਰਦਾ, ਉਹ ਨਸ਼ਿਆਂ ਵੱਲ ਜਾਂਦਾ। ਇਹ ਚੀਜ਼ ਹੈ ਵੀ ਮਤਲਬ ਸਭ ਤੋਂ ਮੇਨ ਮੁੱਦਾ ਤਾਂ ਇਹੀ ਹੈ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਅਹਿਮ ਮੁੱਦੇ ਬੇਰੁਜ਼ਗਾਰੀ ਤੇ ਨਸ਼ਾ। ਇਹਨਾਂ ਦਾ ਕਹਿਣਾ ਕਿ ਜੇਕਰ ਸਰਕਾਰਾਂ ਫ੍ਰੀ ਦੀ ਜਗ੍ਹਾ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਾ ਦੇਵੇ ਤਾਂ ਸਭ ਕੁਝ ਠੀਕ ਨਜ਼ਰ ਆਉਂਦਾ। ਜੋ ਸੰਗਰੂਰ ਦੇ ਵੋਟਰ ਨੇ, ਲਗਾਤਾਰ ਉਹਨਾਂ ਦੇ ਨਾਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹ ਕਿਸ ਤਰ੍ਹਾਂ ਵੇਖਦੇ ਨੇ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੇ ਮੁੱਦਿਆਂ ਨੂੰ ਲੈ ਕੇ VOTING ਕੀਤੀ ਜਾਊਗੀ। ਸੰਗਰੂਰ ਦੇ ਵੋਟਰਾਂ ਦੇ ਨਾਲ ਗੱਲ ਕਰ ਲੈਂਦੇ ਹਾਂ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਵਾਰ ਕਿਹੜੇ ਉਹ ਮੁੱਦੇ ਹੋਣਗੇ ਜਿਸ ਨੂੰ ਲੈ ਕੇ ਲੋਕ ਸਭਾ ਚੋਣਾਂ ਦੇ ਵਿੱਚ VOTING ਕੀਤੀ ਜਾਊਗੀ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ।
ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਇਸ ਵਾਰ ਕੀ ਲੱਗਦਾ ਕਿਹੜੇ ਮੁੱਦਿਆਂ ਦੇ ਆਧਾਰ ਤੇ VOTING ਹੋਊਗੀ?
ਮੁੱਦਿਆਂ ਦਾ ਤਾਂ ਕੋਈ ਮਕਸਦ ਹੀ ਨਹੀਂ ਹੈ ਸਰ, ਲੋਕ ਤਾਂ ਆਪਣੀਆਂ ਸਮੱਸਿਆਵਾਂ 'ਚ ਉਲਝੇ ਹੋਏ ਨੇਗੇ, ਪਰ ਐਵੇਂ ਪੋਲੀਟਿਕਸ ਖੇਲੀ ਜਾਂਦੀ ਹੈ, ਉਹਨਾਂ ਨੂੰ ਕੋਈ ਮਤਲਬ ਨਹੀਂ, ਸਾਰੇ ਆਪਣਾ ਉੱਲੂ ਸਿੱਧਾ ਕਰਦੇ ਨੇ ਤੇ ਕੋਈ ਸਾਨੂੰ ਵੀ ਬਹੁਤਾ ਇੰਟਰਸਟ ਨਹੀਂ ਹੈਗਾ ਇਲੈਕਸ਼ਨਾਂ 'ਚ।
ਸਰ, ਕੀ ਲੱਗਦਾ, ਕਿਉਂ ਕਰਕੇ ਜਦੋਂ ਵੋਟਾਂ ਨਜ਼ਦੀਕ ਆਉਂਦੀਆਂ ਨੇ ਜਾਂ ਹਰ ਇੱਕ ਪਾਰਟੀ ਦਾ ਹਰ ਇੱਕ ਨੁਮਾਇੰਦਾ ਵਾਅਦੇ ਵੱਡੇ ਕਰ ਦਿੰਦਾ, ਤੁਹਾਨੂੰ ਲੱਗਦਾ ਕਿ ਵਾਅਦੇ ਪੂਰੇ ਹੁੰਦੇ ਨੇ?
ਅੱਜ ਤੱਕ ਤਾਂ ਸੋਚਿਆ ਨਹੀਂ, ਇਹ ਨਾ ਸਾਨੂੰ ਪਤਾ ਲੱਗਿਆ ਵੀ ਅੱਜ ਤੱਕ ਵੀ ਵਾਅਦੇ ਪੂਰੇ ਹੋਏ ਹੋਣ ਕਦੇ। ਮੈਨੂੰ ਨਹੀਂ ਲੱਗਦਾ ਵੀ ਵਾਅਦੇ ਆਮ ਜਨਤਾ ਦੇ ਤਾਂ ਵਾਅਦੇ ਪੂਰੇ ਹੁੰਦੇ ਨਹੀਂ ਕਦੇ ਜੀ।
ਸਿਆਸੀ ਹਵਾ ਕੀ ਕਹਿੰਦੀ ਹੈ ਸੰਗਰੂਰ ਦੀ?
ਕੁਝ ਨਹੀਂ ਕਹਿ ਸਕਦੇ ਜੀ, ਸਾਰੇ ਵੋਟਰ ਸਾਇਲੈਂਟ ਨੇ।
ਬਿਲਕੁਲ, ਸਾਰੇ ਵੋਟਰ ਚੁੱਪਚਾਪ ਨੇ। ਕੀ ਨਾਮ ਹੈ ਸਰ?
ਅਨਿਲ ਕੁਮਾਰ ਜੀ।
ਅਨਿਲ ਜੀ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਇਸ ਵਾਰ ਮੂਡ ਕੀ ਕਹਿੰਦਾ, ਸਿਆਸੀ ਹਵਾ ਕਿੱਧਰ ਨੂੰ ਜਾ ਰਹੀ ਆ?
ਸਿਆਸੀ ਹਵਾ ਤਾਂ ਜੀ ਜ਼ਿਆਦਾਤਰ ਇਹਦੇ ਵਿੱਚ ਹੀ ਹੈ ਜੀ, ਬੀਜੇਪੀ ਦੇ ਵਿੱਚ। ਬਾਕੀ ਤਾਂ ਐ ਵੀ ਇਹ ਆਪਣਾ ਕੰਮ ਜਿਹਾ ਕਰਕੇ ਚੱਲ ਜਾਂਦੇ ਆ ਜੀ। ਆਪ ਨੇ ਵੀ ਵਧੀਆ ਕੰਮ ਕੀਤਾ ਹੈ। ਬਸ।
ਸਰ, ਕਿਸ ਤਰ੍ਹਾਂ ਵੇਖਦੇ ਹੋ Punjab ਜੋ ਮੌਜੂਦਾ ਸਰਕਾਰ ਆ, ਉਹ ਕਹਿੰਦੇ ਅਸੀਂ ਫ੍ਰੀ ਬਿਜਲੀ ਦੇ ਦਿੱਤੀ ਗਈ ਆ, ਔਰਤਾਂ ਨੂੰ ਫ੍ਰੀ ਸਫ਼ਰ ਦੇ ਦਿੱਤਾ ਗਿਆ, ਨਹਿਰੀ ਪਾਣੀ ਦੇ ਦਿੱਤਾ ਗਿਆ, ਕਿਸ ਤਰ੍ਹਾਂ ਵੇਖਦੇ ਹੋ ਕਾਰਜਕਾਲ?
ਦੇਖੋ ਜੀ, ਆਮ ਜਨਤਾ ਨੂੰ ਤਾਂ ਇਸ ਚੀਜ਼ ਦਾ ਫਾਇਦਾ ਹੀ ਹੈ, ਲੇਕਿਨ ਦੂਜੇ ਪਾਸੇ ਮਹਿੰਗਾਈ ਵਧੀ ਜਾਂਦੀ ਹੈ ਜੀ। ਇੱਕ ਪਾਸਿਓਂ ਦੇ ਤਾਂ ਦੂਜੇ ਪਾਸਿਓਂ ਲੈ ਲਿਆ ਜੀ, ਉਹ ਚੱਲਦਾ ਹੀ ਰਿਹਾ ਕੰਮ ਹੈ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸਰਕਾਰਾਂ ਇੱਕ ਪਾਸੇ ਦੇ ਦਿੰਦੀਆਂ ਨੇ ਤੇ ਦੂਜੇ ਪਾਸੇ ਲੈ ਦਿੰਦੀਆਂ ਨੇ, ਪਰ ਉੱਥੇ ਹੀ ਇਹਨਾਂ ਦਾ ਕਹਿਣਾ ਕਿ ਮਹਿੰਗਾਈ ਲਗਾਤਾਰ ਵੱਧਦੀ ਜਾ ਰਹੀ ਆ, ਮਹਿੰਗਾਈ ਆ ਜੋ ਲਗਾਤਾਰ ਵੱਧਦੀ ਜਾ ਰਹੀ ਆ। ਸੰਗਰੂਰ ਦੇ ਵੋਟਰਾਂ ਦੇ ਨਾਲ ਗੱਲ ਕੀਤੀ ਜਾ ਰਹੀ ਆ, ਸੰਗਰੂਰ ਦੇ ਜੋ ਵੋਟਰ ਨੇ ਆਖਿਰਕਾਰ ਉਹਨਾਂ ਦੇ ਦਿਲ ਦੇ ਵਿੱਚ ਹੈ ਕੀ, ਉਹ ਜਾਣਨ ਦੀ ਕੋਸ਼ਿਸ਼ ਕਰ ਲੈਂਦੇ ਆ। ਕੀ ਨਾਮ ਹੈ ਸਰ?
ਬਿੱਟੂ ਜੀ।
ਬਿੱਟੂ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਇਸ ਵਾਰ ਮੋੜ ਕੀ ਕਹਿੰਦਾ, ਸਿਆਸੀ ਹਵਾ ਕਿੱਧਰ ਨੂੰ ਜਾ ਰਹੀ ਆ?
ਦੇਖੋ ਜੀ, ਕੀ ਕਹਿ ਸਕਦੇ ਹਾਂ, ਠੀਕ ਹੈ ਜਿਸ ਤਰ੍ਹਾਂ ਚੱਲੀ ਜਾਂਦਾ ਸਿਸਟਮ।
ਮੌਜੂਦਾ ਸਰਕਾਰ ਦੀ ਗੱਲ ਕੀਤੀ ਜਾਵੇ Punjab 'ਚ ਜਾਂ ਕੇਂਦਰ ਸਰਕਾਰ ਦੀ ਗੱਲ ਕੀਤੀ, ਕਾਰਜਕਾਲ ਕਿਸ ਤਰ੍ਹਾਂ ਵੇਖਦੇ ਹੋ?
ਹਾਂਜੀ,
ਕਿਸ ਤਰ੍ਹਾਂ ਵੇਖਦੇ ਹੋ ਸਰਕਾਰਾਂ ਦੇ ਕਾਰਜਕਾਲ?
ਕਾਰਨ ਤਾਂ ਬਸ ਠੀਕ ਹੀ ਨੇ ਜੀ, ਸਰਕਾਰਾਂ ਦੇ ਤਾਂ ਜਿਹੜੇ ਹੈਗੇ ਨੇ। ਕੰਮਕਾਰ ਲੋਕਾਂ ਦੇ ਜਮਾਂ ਠੱਪ ਪਏ ਨੇ ਜੀ, ਕਾਰੋਬਾਰ ਮੰਦੇ ਨੇ ਅੱਜ ਕੱਲ੍ਹ ਬਹੁਤ। ਬਾਜ਼ਾਰ ਤਾਂ ਦੇਖੋ ਘਾਉ ਪੈ ਰਹੇ ਨੇ, ਇੱਥੇ ਕੋਈ ਪਾਣੀ ਦੀ ਸਮੱਸਿਆ ਨਹੀਂ ਹੈਗੀ, ਕੋਈ ਬਾਥਰੂਮ ਜਾਣ ਦੀ ਜਗ੍ਹਾ ਨਹੀਂ ਹੈਗੀ, ਕੀ ਕਰੂ ਅਗਲਾ ਬੰਦਾ?
ਯਾਨੀ ਕਿ ਕੋਈ ਵੀ ਸੁਵਿਧਾ ਨਹੀਂ ਹੈਗੀ।
ਨਾ ਜੀ ਨਾ, ਕੋਈ ਸਭਾ ਨਹੀਂ ਹੈ।
ਮੁੱਖ ਮੰਤਰੀ ਦਾ ਸ਼ਹਿਰ ਆ।
ਹਾਂ ਜੀ ਹਾਂ, ਕੋਈ ਇਹਦੇ 'ਚ ਉਹ ਨਹੀਂ ਹੈ, ਕੋਈ ਬਾਥਰੂਮ ਦੀ ਜਗ੍ਹਾ ਨਹੀਂ ਹੈਗੀ ਇੱਥੇ ਧੂਰੀ ਗੇਟ ਦੇ ਵਿੱਚੋਂ, ਕੋਈ ਪਾਣੀ ਦੀ ਉਹ ਨਹੀਂ ਹੈਗੀ, ਸਮੱਸਿਆ ਨਹੀਂ ਹੈਗੀ। ਪਾਣੀ ਦੇ ਕੂਲਰ ਕਾਲਰ ਲੱਗਣੇ ਚਾਹੀਦੇ ਨੇ, ਗਰਮੀ ਦਾ ਟਾਈਮ ਹੈ, ਜਣਾ ਖਾਣਾ ਦੁਖੀ ਹੈ ਪਾਣੀ ਤੋਂ ਬਗੈਰ। ਛੋਟੇ ਛੋਟੇ ਦੁਕਾਨਦਾਰ ਆਹ ਰੱਖਦੇ ਨੇ, ਕੈਂਪਰ ਜੇ ਲੈ ਕੇ ਆਉਂਦੇ ਨੇ, ਉਹ 2 ਮਿੰਟਾਂ 'ਚ ਖਤਮ ਨੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਕੋਈ ਵੀ ਸੁਵਿਧਾ ਸੰਗਰੂਰ ਦੇ ਵਿੱਚ ਨਜ਼ਰ ਨਹੀਂ ਆਉਂਦੀ। ਕੀ ਨਾਮ ਹੈ ਜੀ?
ਅਰੁਣਾ।
ਅਰੁਣਾ ਜੀ, ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਇਸ ਵਾਰ ਮੂਡ ਕੀ ਲੱਗਦਾ, ਕਿਹੜੇ ਉਹ ਸਿਆਸੀ ਮੁੱਦੇ ਹੋਣਗੇ?
ਸਿਆਸੀ ਮੁੱਦੇ ਤਾਂ ਬਹੁਤ ਨੇ ਵੀਰ ਜੀ। ਜਿਹੜਾ ਮੇਨ ਮੁੱਦਾ ਐਤਕੀ ਸੀ ਨਾਰੀ ਸੁਰੱਖਿਆ ਤੇ ਲੈ ਰਹੇ ਹਾਂ, ਕਿਉਂਕਿ ਨਾਰੀਆਂ ਸੁਰੱਖਿਅਤ ਨਹੀਂ ਹੈਗੀਆਂ। ਕੱਲ ਵੀ ਡਿਬੇਟ ਹੋਈ ਹੈ ਸਾਡੀ ਕਿ ਕਰਨਾਟਕਾ ਦਾ ਇੱਕ ਵਿਧਾਇਕ ਜੀ ਇੰਨੀਆਂ ਲੇਡੀਜ਼ ਦੇ ਨਾਲ ਦੁਸ਼ਕਰਮ ਕਰਕੇ ਬਾਹਰ ਭੱਜਿਆ ਹੋਇਆ, ਉਸ ਤੇ ਮੋਦੀ ਜੀ ਕੁਝ ਨਹੀਂ ਬੋਲਦੇ। ਮੋਦੀ ਜੀ ਮੰਗਲ ਸੂਤਰ ਦੀ ਗੱਲ ਤਾਂ ਕਰਦੇ ਨੇ, ਮੰਗਲ ਸੂਤਰ ਵਾਲਿਆਂ ਦੀ ਗੱਲ ਕਿਉਂ ਨਹੀਂ ਕਰਦੇ? ਮੰਗਲ ਸੂਤਰ ਵਾਲਿਆਂ ਦੀ ਵੀ ਗੱਲ ਕਰਨ ਨਾ ਕਿ ਉਹ ਕਿੰਨੀਆਂ ਵਿਪਤਾ ਦੇ ਵਿੱਚ ਨੇ, ਕਿੰਨੀ ਪ੍ਰੋਬਲਮ ਦੇ ਵਿੱਚ ਨੇ। ਤੇ ਸਾਡਾ ਐਤਕੀ ਮੇਨ ਮੁੱਦਾ ਜਿਹੜਾ ਲੇਡੀਜ਼ ਦਾ ਹੋਏਗਾ ਨਾ, ਉਹ ਲੇਡੀਜ਼ ਦੀ ਸਿਕਿਉਰਿਟੀ ਨੂੰ ਲੈ ਕੇ ਹੋਏਗਾ। ਔਰ ਸਾਡਾ ਮੂਡ ਤਾਂ ਐਤਕੀ ਜੀ ਖਹਿਰਾ ਸਾਹਿਬ ਨੂੰ ਜਿਤਾਉਣ ਦਾ।
ਜੀ ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤਾਂ ਕਹਿੰਦੇ ਨੇ ਕਿ ਔਰਤਾਂ ਦੀ ਸੁਰੱਖਿਆ ਨੂੰ ਲੈ ਕੇ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਮੁੱਦੇ ਰੱਖੇ ਜਾਣਗੇ। ਕੀ ਨਾਮ ਹੈ ਜੀ?
ਮੇਰਾ ਨਾਮ ਚਰਨਜੀਤ ਕੌਰ ਹੈ ਜੀ।
ਚਰਨਜੀਤ, ਕਿਸ ਤਰ੍ਹਾਂ ਵੇਖਦੇ ਹੋ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਮੂਡ ਕੀ ਕਹਿੰਦਾ, ਕਿਹੜੇ ਮੁੱਦਿਆਂ ਦੇ ਆਧਾਰ ਤੇ ਇਸ ਵਾਰ VOTING ਕੀਤੀ ਜਾਊਗੀ?
ਦੇਖੋ, ਸਭ ਤੋਂ ਪਹਿਲਾਂ ਤਾਂ ਔਰਤ ਦਾ ਇੰਨਾ ਬੁਰਾ ਹਾਲ ਕੀਤਾ ਪਿਆ ਨਾ ਇੱਥੇ। ਦੂਜੀ ਗੱਲ ਤੇ ਨਸ਼ਾ, ਕਿਉਂਕਿ ਔਰਤ ਬਾਹਰ ਨਹੀਂ ਨਿਕਲ ਸਕਦੀ, ਚੋਰੀਆਂ ਠੱਗੀਆਂ ਲਾ ਲਓ। ਤੇ ਮੈਂ ਕਹਿੰਦੀ ਵੀ ਆਉਣ ਵਾਲੀ ਜਿੰਨੇ ਮਾੜੇ ਹਾਲਾਤ ਹੋ ਰਹੇ ਨੇ ਔਰਤ ਦੇ, ਆਉਣ ਵਾਲੀ ਪੀੜ੍ਹੀ ਨੂੰ ਅਸੀਂ ਕੀ ਦੱਸਾਂਗੇ? ਕਿਉਂਕਿ ਛੋਟੇ ਬੱਚੇ ਨੇ, ਅੱਗੇ ਬੱਚੀਆਂ ਨੇ ਵੱਡੇ ਵੀ ਹੋਣਾ ਹੈਗਾ, ਉਹ ਕੀ ਦੇਖਣਗੇ ਵੀ ਸਾਡਾ ਪਿਛਲਾ Punjab ਸੀ ਜਿਹੜਾ ਉਹ ਇੰਨਾ ਗੰਦਾ ਸੀ, ਕਿਉਂਕਿ ਉਹਨਾਂ ਨੇ ਤਾਂ ਜਮੀ ਬੇੜਾ ਗਰਕ ਕਰਕੇ ਬੀਜੇਪੀ ਨੇ ਤਾਂ ਕੋਈ ਸੁਰੱਖਿਆ ਨਹੀਂ, ਕੋਈ ਕੁਛ ਨਹੀਂ ਹੈਗਾ। ਤੋ ਆਪਾਂ ਤਾਂ ਕਹਿੰਦੇ ਹਾਂ ਵੀ ਇਹ Punjab ਵਧੀਆ ਬਣੇ ਤੇ ਲੇਡੀਜ਼ ਨੂੰ ਵੱਧ ਤੋਂ ਵੱਧ ਸਹੂਲਤ ਮਿਲੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਔਰਤਾਂ ਦੇ ਮਸਲੇ ਨੂੰ ਲੈ ਕੇ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਮੁੱਦੇ ਉਠਾਏ ਜਾਣਗੇ। ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਸੰਗਰੂਰ ਦੇ ਵੋਟਰ ਨੇ, ਵੋਟਰਾਂ ਦੀ ਹਵਾ ਕੀ ਕਹਿੰਦੀ ਆ, ਲਗਾਤਾਰ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਨਾਂ ਦੇ ਦਿਲ ਪੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਨਾਮ ਹੈ ਸਰ?
ਸ਼ੰਮਾ ਜੀ।
ਸੋਮਾ ਜੀ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਇਸ ਵਾਰ ਮੂਡ ਕੀ ਆ, ਸਿਆਸੀ ਹਵਾ ਕੀ ਕਹਿੰਦੀ ਆ?
ਕੋਈ ਐਸੀ ਸਮਝ ਨਹੀਂ ਆ ਰਹੀ। ਬਾਕੀ ਖਹਿਰਾ ਸਾਹਿਬ ਵੀ ਕਹਿੰਦੇ ਜ਼ਿਆਦਾ ਡਿਮਾਂਡ ਆ।
ਕਿਹੜੇ ਮੁੱਦਿਆਂ ਦੇ ਆਧਾਰ ਤੇ VOTING ਕੀਤੀ ਜਾਊ?
ਕੋਈ ਸਮਝ ਨਹੀਂ ਆਈ।
ਹਲੇ ਕੋਈ ਮੂਡ ਨਹੀਂ।
ਹੋਰ ਚਾਹ ਪੀਓ।
ਇਹਨਾਂ ਦਾ ਕਹਿਣਾ ਕਿ ਹਾਲੇ ਕੋਈ ਮੂਡ ਨਹੀਂ, ਸਿਆਸੀ ਹਵਾ ਕੀ ਕਹਿੰਦੀ ਆ, ਪਰ ਲਗਾਤਾਰ ਵੋਟਰਾਂ ਦੇ ਨਾਲ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੇ ਸਿਆਸੀ ਮੁੱਦੇ ਹੋਣਗੇ, ਕਿਹੜੇ ਸਿਆਸੀ ਮੁੱਦਿਆਂ ਨੂੰ ਲੈ ਕੇ ਜੋ VOTING ਕੀਤੀ ਜਾਊਗੀ। ਲਗਾਤਾਰ ਸੰਗਰੂਰ ਦੇ ਜੋ ਵੋਟਰ ਨੇ ਉਹਨਾਂ ਦੀ ਦਿਲ ਦੀ ਗੱਲ ਜਾਣਨ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾਵੇ ਤਾਂ ਜੋ ਸੰਗਰੂਰ ਦੇ ਵੋਟਰ ਨੇ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਖਿਰਕਾਰ ਉਹਨਾਂ ਦੇ ਦਿਲ ਦੇ ਵਿੱਚ ਹੈ ਕਿ ਭਾਵੇਂ 1 ਜੂਨ ਨੂੰ Punjab ਦੇ ਵਿੱਚ ਵੋਟਾਂ ਪੈਣੀਆਂ ਨੇ, ਪਰ ਉਸ ਤੋਂ ਪਹਿਲਾਂ ਨੌਜਵਾਨ ਖੜੇ। ਕੀ ਕੀ ਨਾਮ ਹੈ ਵੀਰੇ?
ਗਗਨ।
ਗਗਨ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਇਸ ਵਾਰ ਕਿਹੜੇ ਮੁੱਦਿਆਂ ਦੇ ਆਧਾਰ ਤੇ VOTING ਕੀਤੀ ਜਾਊਗੀ ਜਦੋਂ ਬਟਨ ਦੱਬਣ ਜਾਓਗੇ?
ਭਰਾਵਾ, ਮੁੱਦੇ ਬਸ ਇਹੀ ਹੋਣੇ ਚਾਹੀਦੇ ਨੇ ਚਾਚਾ, ਮੁੱਦੇ ਕਿਹੜੇ ਹੋਣੇ ਚਾਹੀਦੇ ਨੇ ਭਰਾ? ਆਪਾਂ ਨਹੀਂ ਆ ਚੀਜ਼ਾਂ ਕਰਦੇ ਲਾਈਕ ਵੀ ਬਸ Punjab ਠੀਕ ਹੋਵੇ ਨਸ਼ਾ ਪ੍ਰਤੀ ਯਾਰ ਵੋਟ ਯਾਨੀ ਕਿ ਵੀ ਨਸ਼ੇ ਨਾ ਵਿਕਣ। ਅੱਜ ਕੱਲ ਬਹੁਤ ਨਸ਼ੇ ਵਿਕ ਰਹੇ ਨੇ, ਤਾਂ ਕਰਕੇ ਇਸ ਗੱਲ ਤੇ ਮੁੱਦਾ ਉੱਠਿਆ ਜਾਵੇ ਵੀ ਨਸ਼ਾ ਨਾ ਵਿਕੇ। ਬੱਚੇ ਇੰਨੇ ਨੌਜਵਾਨ ਜਿਹੜੇ ਉਹ ਹੋ ਰਹੇ ਨੇ, ਵੀ ਇਸ ਤੇ ਠੱਲ ਪਾਈ ਜਾਵੇ।
ਜੀ ਬਿਲਕੁਲ, ਨੌਜਵਾਨ ਦਾ ਕਹਿਣਾ ਕਿ ਨਸ਼ੇ ਤੇ ਲਗਾਮ ਲੱਗਣੀ ਚਾਹੀਦੀ ਆ, ਨਸ਼ਾ ਖਤਮ ਹੋਣਾ ਚਾਹੀਦਾ Punjab ਦੇ ਵਿੱਚੋਂ, ਜਿਸ ਕਾਰਨ ਇਹਨਾਂ ਦਾ ਕਹਿਣਾ ਕਿ ਨਸ਼ਾ ਖਤਮ ਹੋਵੇ ਤਾਂ ਲੋਕ ਸਭਾ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਜੋ Punjab ਦੇ ਵਿੱਚ ਨਸ਼ਾ ਤੇ ਬੇਰੁਜ਼ਗਾਰੀ ਅਹਿਮ ਮੁੱਦਾ ਹੈ ਵੀ ਰਹਿਣ ਵਾਲਾ, ਨਸ਼ਾ ਤੇ ਬੇਰੁਜ਼ਗਾਰੀ ਅਹਿਮ ਮੁੱਦਾ ਜੋ ਰਹਿਣ ਵਾਲਾ। ਲਗਾਤਾਰ ਸੰਗਰੂਰ ਦੇ ਜੋ ਵੋਟਰ ਨੇ ਉਹਨਾਂ ਦੀ ਦਿਲ ਦੀ ਗੱਲ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕੀ ਨਾਮ ਹੈ ਸਰ?
ਤਰਸੇਮ ਗੋਇਲ।
ਗੋਇਲ ਸਾਹਿਬ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਇਸ ਵਾਰ ਮੂਡ ਕੀ ਕਹਿੰਦਾ, ਸਿਆਸੀ ਹਵਾ ਕਿੱਧਰ ਨੂੰ ਜਾ ਰਹੀ ਹੈ? ਜੇਕਰ ਗੱਲ ਕੀਤੀ ਜਾਵੇ ਕਿਹੜੇ ਉਹ ਮੁੱਦੇ ਹੋਣਗੇ ਜਿਸ ਮੁੱਦਿਆਂ ਦੇ ਆਧਾਰ ਤੇ VOTING ਕੀਤੀ ਜਾਊਗੀ?
ਇਹ 'ਚ ਇਸ ਵੇਲੇ ਮਲਟੀ ਕਾਰਨਰ ਕੰਟੈਸਟ ਹੋਣ ਕਰਕੇ ਇਹ 'ਚ ਪ੍ਰੋਡਕਸ਼ਨ ਕੋਈ ਨਹੀਂ ਕੀਤੀ ਜਾ ਸਕਦੀ। ਕਿਹੜੇ ਮੁੱਦੇ ਹੋਣਗੇ, ਉਹ ਹਿੰਦੂ ਵੋਟਰਸ ਦਾ ਰਾਮ ਮੰਦਿਰ ਦਾ ਮੁੱਦਾ ਬਹੁਤ ਭਾਰੂ ਰਹੇਗਾ। ਦੂਜੇ ਮੁੱਦਿਆਂ 'ਚ ਲਾਲਰੈਸ ਦਾ ਮੁੱਦਾ ਰਹੇਗਾ। ਕੁਛ ਕਿਹੜੇ ਡਾਊਨ ਟਰੋਡਨ ਹੈ, ਛੋਟੇ ਆਮਦਨੀ ਕੰਮ ਹੈ, ਉਹਨਾਂ 'ਚ ਬਿਜਲੀ ਫ੍ਰੀ ਵਗੈਰਾ ਦਾ ਮੁੱਦਾ ਰਹੇਗਾ।
ਮੌਜੂਦਾ ਸਰਕਾਰ ਦੀ ਸਥਿਤੀ ਕਿਸ ਤਰ੍ਹਾਂ ਵੇਖਦੇ, ਚਾਹੇ ਉਹ ਕੇਂਦਰ ਹੋਵੇ ਜਾਂ Punjab ਹੋਵੇ?
ਕੇਂਦਰ ਸਰਕਾਰ ਤਾਂ ਬਹੁਤ ਅੱਛੀ ਕੰਮ ਕਰ ਰਹੀ ਹੈ। ਇਹ ਮਾਨ ਸਰਕਾਰ ਕੁਛ ਹੱਦ ਤੱਕ ਕਈ ਮਾਮਲਿਆਂ 'ਚ ਠੀਕ ਹੈ, ਕਈ ਮਾਮਲਿਆਂ 'ਚ ਉਹਨਾਂ ਤੋਂ ਲਾਅ ਐਂਡ ਆਰਡਰ ਨਹੀਂ ਠੀਕ ਹੋਇਆ। ਜਿਵੇਂ ਨਹਿਰਾਂ ਦਾ ਮਤਲਬ ਸਿਸਟਮ ਠੀਕ ਕੀਤਾ ਹੈ, ਉਹ ਬੜਾ ਅੱਛਾ ਕੰਮ ਕੀਤਾ ਹੈ। ਕਈ ਮਤਲਬ ਗੱਲਾਂ 'ਚ ਲਾਅ ਐਂਡ 'ਚ ਜ਼ਿਆਦਾ ਪ੍ਰੋਬਲਮ ਹੈ ਇਹਨਾਂ ਨੂੰ ਆ ਰਹੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਕੇਂਦਰ ਸਰਕਾਰ ਵਧੀਆ ਕੰਮ ਕਰ ਰਹੀ ਹੈ, ਪਰ ਮਾਨ ਸਰਕਾਰ ਵੀ ਖੁਦ ਕੁਝ ਹੱਦ ਤੱਕ ਵਧੀਆ ਕੰਮ ਕਰ ਰਹੀ ਹੈ। ਕੀ ਨਾਮ ਵੀਰੇ?
ਬਲਵੀਰ ਹੈ ਜੀ।
ਬਲਵੀਰ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਇਸ ਵਾਰ ਮੂਡ ਕੀ ਕਹਿੰਦਾ, ਕਿਹੜੇ ਤੁਹਾਨੂੰ ਲੱਗਦਾ ਦਿਮਾਗ ਦੇ ਵਿੱਚ ਮੁੱਦਿਆਂ ਦੇ ਆਧਾਰ ਤੇ ਵੋਟ ਪਾਈ ਜਾਊਗੀ?
ਬਸ ਸਰਕਾਰ ਬਦਲੀ ਜਾਵੇ ਜੀ, ਹੋਰ ਕੀ ਹੈ ਜੀ। ਹੋਰ ਸਰਕਾਰ ਬਦਲੀ ਜਾਵੇ। ਗਰੀਬੀ ਦੇਖ ਲਓ ਕਿੰਨੀ ਹੈ, ਮਹਿੰਗਾਈ ਕਿੰਨੀ ਹੈ ਜੀ, ਤੁਹਾਡੇ ਸਾਹਮਣੇ ਆ। ਹਰ ਇੱਕ ਚੀਜ਼ ਦੇਖ ਲਓ ਸਾਰੇ। ਹੁਣ ਦੱਸੋ ਕੀ ਕਰਾਂਗੇ? ਰਸਤਿਆਂ 'ਚ ਫਿਰਦੇ ਹਾਂ, 10-10 ਰੁਪਏ ਇਕੱਠੇ ਕਰਦੇ ਹੈਂ ਜੀ। ਕੋਈ ਘਰੇ ਦੇਖ ਲਓ, ਕੋਈ ਉਹ ਨਹੀਂ ਹੈਗਾ, ਔਖੇ ਹੋਏ ਪਿਆ। ਕੋਈ ਸਰਕਾਰ ਵਧੀਆ ਹੋਣੀ ਚਾਹੀਦੀ ਹੈ ਜੀ ਬਸ ਇਸ ਟਾਈਮ।
ਯਾਨੀ ਕਿ ਕੰਮਕਾਰ ਨਹੀਂ ਹੈਗਾ, ਮਹਿੰਗਾਈ ਵੱਧ ਗਈ ਆ, ਦੂਜਾ ਕੰਮ ਨਹੀਂ ਹੈਗਾ, ਸਰਕਾਰ ਨੂੰ ਇਹ ਸੋਚਣਾ ਚਾਹੀਦਾ।
ਹਾਂ ਜੀ, ਬਸ ਤੇਰੇ ਆਪਣੇ ਘਰ ਦੀ ਖਰਚਾ ਲਾ ਲਓ, ਰਸੋਈ ਦਾ ਸਮਾਨ ਲਾ ਲਓ, 150 ਰੁਪਏ ਦਾ ਆਪਣੀ ਤੇਲ ਦੀ ਬੋਤਲ ਹੋਈ ਪਈ ਹੈ, ਦੱਸੋ ਕੀ ਕਰੂਗਾ ਜੀ।
ਜੇ ਆਪਾਂ 500 ਦਾ ਸੌਦਾ ਆਉਂਦਾ ਨਹੀਂ ਕਰਦਾ, ਦੋ ਸੌਦੇ ਆਉਣਗੇ ਬਸ ਸਾਰੇ। ਦੱਸੋ ਕੀ ਕਰੀਏ, ਕਿੱਧਰ ਜਾਈਏ?
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਦੇਸ਼ ਦੇ ਵਿੱਚ ਮਹਿੰਗਾਈ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਜੇਕਰ ਕੰਮ ਦੀ ਗੱਲ ਕੀਤੀ ਜਾਵੇ ਤਾਂ ਕੰਮਕਾਰ ਲਗਾਤਾਰ ਘਟਦੇ ਜਾ ਰਹੇ ਨੇ, ਜਿਸ ਨੂੰ ਲੈ ਕੇ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਜੋ ਮੁੱਦਾ ਹੈਵੀ ਰਹਿਣ ਵਾਲਾ।
ਹਾਂਜੀ, ਸਿੰਗਲਾ ਜੀ।
ਸਿੰਗਲਾ ਜੀ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਇਸ ਵਾਰ ਮੂਡ ਕੀ ਕਹਿੰਦਾ, ਸਿਆਸੀ ਹਵਾ ਕਿੱਧਰ ਨੂੰ ਜਾ ਰਹੀ ਆ, ਕਿਹੜੇ ਮੁੱਦਿਆਂ ਦੇ ਆਧਾਰ ਤੇ VOTING ਕੀਤੀ ਜਾਊ?
ਅਸੀਂ ਤਾਂ ਮੋਦੀ ਜਿੰਦਾਬਾਦ ਕਰਾਂਗੇ ਜੀ, ਮੋਦੀ ਸਾਹਿਬ ਨੂੰ।
Punjab ਦਾ ਕਾਰਜਕਾਲ ਕਿਸ ਤਰ੍ਹਾਂ ਵੇਖਦੇ ਹੋ?
ਹਾਂ, ਵਧੀਆ ਜੀ, ਉਹ ਮੋਦੀ ਠੀਕ ਹੈ ਜੀ ਸਾਡੇ ਵਾਸਤੇ ਤਾਂ ਜੀ, ਹੋਰ ਤਾਂ ਕਿਸੇ ਬਾਤ ਦੀ ਗੱਲ ਹੈ ਨਹੀਂ। ਨਾ ਤਾਂ ਕਿਸੇ ਨੂੰ ਅਸੀਂ ਕੋਈ ਉਹ ਕਰਦੇ ਜੀ ਨਾ, ਵੀ ਜਿਹੜਾ ਆਪਣੇ ਦੇਸ਼ ਦਾ ਭਵਿੱਖ ਸੁਧਾਰਨ ਵਾਲਾ ਮੋਦੀ ਸਾਹਿਬ ਹੀ ਨੇ।
ਕੀ ਚੰਗਾ ਲੱਗਦਾ ਮੋਦੀ ਸਾਹਿਬ?
ਮੋਦੀ ਸਾਹਿਬ ਦੇ ਸਾਰੇ ਕੰਮ ਹੀ ਚੰਗੇ ਲੱਗਦੇ ਨੇ ਜੀ, ਜਿਹੜਾ ਮਰਜ਼ੀ ਕੰਮ ਕਰਦੇ ਜੀ। ਉਹ ਰਾਮ ਮੰਦਰ ਵਾਲਾ ਕੰਮ ਕੀਤਾ ਜੀ ਉਹਨਾਂ ਨੇ, ਵੋਟਾਂ ਦਾ ਕੀਤਾ ਜੀ, ਨੋਟਬੰਦੀ ਦਾ ਕੰਮ ਕੀਤਾ। ਹਾਂ, ਹੁਣ ਅੱਜ ਕੀ ਕਹਿੰਦੇ ਨੇ, ਉਹ ਕਹਿੰਦੇ 2500 ਕਰੋੜ ਦਾ ਉਹ ਘਪਲਾ ਜਿਹਾ ਕੀਤਾ ਸੈੱਟ, ਜਿਹੜਾ ਅੱਜ 2500 ਕਰੋੜ, ਉਹ 2500 ਕਰੋੜ ਦਾ ਕੀਤਾ ਜੀ ਕਿੰਨੇ ਉਹਦੇ ਕਰਕੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਮੋਦੀ ਸਰਕਾਰ ਕੇਂਦਰ ਦੇ ਵਿੱਚ ਵਧੀਆ ਕੰਮ ਕਰ ਰਹੀ ਹੈ। ਕੀ ਨਾਮ ਹੈ ਸਰ?
ਅਨੂਪ ਗਾਬਾ।
ਗਾਬਾ ਜੀ, ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਇਸ ਵਾਰ ਕਿਹੜੇ ਮੁੱਦਿਆਂ ਦੇ ਆਧਾਰ ਤੇ VOTING ਕੀਤੀ ਜਾਊਗੀ ਤੇ ਸਿਆਸੀ ਹਵਾ ਕੀ ਕਹਿੰਦੀ ਹੈ?
ਸਿਆਸੀ ਹਵਾ ਦਾ ਕੁਝ ਪਤਾ ਨਹੀਂਗਾ ਜੀ, ਇਸ ਤਾਂ ਉਰੇ ਦੁਕਾਨ ਤੇ ਬਿਜ਼ੀ ਹਾਂ। ਬਾਕੀ ਇਸ ਵਾਰ ਕੁਝ ਨਹੀਂ ਕਹਿ ਸਕਦੇ, ਮੁਕਾਬਲਾ ਕਹਿੰਦੇ ਨੇ ਬਈ ਆਪ ਜਾਂ ਕਾਂਗਰਸ ਦੇ ਵਿੱਚ ਹੈ।
ਕਿਹੜੇ ਮੁੱਦੇ ਲੱਗਦੇ ਨੇ ਉਹ ਕਿ Punjab ਦੇ ਵਿੱਚ ਹੱਲ ਹੋਣੇ ਚਾਹੀਦੇ ਸੀ, ਹੋਏ ਨਹੀਂ?
ਦੇਖੋ ਜੀ, ਕੀ ਕਹਿ ਸਕਦੇ ਆ ਹੁਣ, ਆਪਾਂ ਤਾਂ ਇੰਨਾ ਨੌਲੇਜ ਰੱਖਦੇ ਨਹੀਂ ਗੇ ਇਹ ਚੀਜ਼ਾਂ ਬਾਰੇ।
ਬਿਲਕੁਲ, ਸਿਆਸੀ ਹਵਾ ਦੀ ਗੱਲ ਕੀਤੀ ਜਾਵੇ ਤਾਂ ਸਿਆਸੀ ਹਵਾ ਕਹਿੰਦੇ ਨੇ ਕਿ ਇਸ ਵਾਰ ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿੱਚ ਕਿਤੇ ਨਾ ਕਿਤੇ ਜੋ ਹਵਾ, ਸਿਆਸੀ ਹਵਾ ਉਹ ਬਣਦੀ ਦਿਖਾਈ ਦੇ ਰਹੀ ਹੈ, ਪਰ ਫਿਲਹਾਲ ਇਹ 4 ਤਰੀਕ ਨੂੰ ਹੀ ਪਤਾ ਲੱਗੂਗਾ। 1 ਜੂਨ ਨੂੰ Punjab ਦੇ ਵਿੱਚ ਵੋਟਾਂ ਪੈਣੀਆਂ ਨੇ, ਪਰ ਜੇਕਰ ਉਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਉਸ ਤੋਂ ਪਹਿਲਾਂ ਜੋ ਸੰਗਰੂਰ ਦੇ ਲੋਕ ਨੇ ਉਹਨਾਂ ਦੇ ਦਿਲ ਦੀਆਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਲਗਾਤਾਰ ਲਿਵਿੰਗ ਇੰਡੀਆ ਦਾ ਖਾਸ ਪ੍ਰੋਗਰਾਮ ਕੀ ਕਹਿੰਦੀ ਹੈ ਜਨਤਾ ਦੇ ਜ਼ਰੀਏ ਲਗਾਤਾਰ ਵੋਟਰਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੋਟਰਾਂ ਦੇ ਨਾਲ ਕੀ ਨਾਮ ਹੈ ਬਾਈ ਜੀ?
ਬਾਈ ਮੇਰਾ ਨਾਮ ਕਰਮਜੀਤ ਹੈ।
ਕਰਮਜੀਤ ਜੀ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, 1 ਜੂਨ ਨੂੰ Punjab 'ਚ ਪੈਣੀਆਂ ਨੇ, ਇਸ ਵਾਰ ਕੀ ਲੱਗਦਾ ਸਿਆਸੀ ਹਵਾ ਕਿੱਧਰ ਨੂੰ ਜਾ ਰਹੀ ਹੈ ਤੇ ਮੁੱਦੇ?
ਬਾਪੂ ਜਿੱਤੂ ਜੀ, ਬਾਪੂ ਜਿੱਤੂ ਜੀ, ਸਾਡਾ ਬਾਪੂ ਜਿੱਤੂ, ਸਿਮਰਨਜੀਤ ਸਿੰਘ ਮਾਨ, ਉਹ ਜਿੱਤੂਗਾ ਜੀ।
ਬਈ Punjab ਦੇ ਵਿੱਚ ਮੁੱਦੇ ਕਿਹੜੇ ਇਸ ਵਾਰ ਵੋਟਾਂ ਦੇ ਵਿੱਚ ਹੈਵੀ ਰਹਿਣ ਵਾਲੇ ਨੇ?
ਹਾਂਜੀ,
ਮੁੱਦੇ ਕਿਹੜੇ ਰਹਿਣ ਵਾਲੇ ਨੇ ਹੈਵੀ ਇਸ ਵਾਰ Punjab ਦੀਆਂ ਵੋਟਾਂ?
ਵੀਰੇ ਇੰਨੀ ਨੌਲੇਜ ਨਹੀਂ ਹੈਗੀ ਮੈਨੂੰ, ਮੈਂ ਜ਼ਿਆਦਾ ਗੱਲ ਮੈਨੂੰ ਇੰਨੀ ਨਹੀਂ ਉਹ ਹੈਗਾ, ਬਸ ਹੁਣ ਤਾਂ ਇਹ ਪਤਾ ਸਿਮਰਨਜੀਤ ਸਿੰਘ ਮਾਨ ਜਿੱਤੂਗਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸਿਮਰਨਜੀਤ ਸਿੰਘ ਮਾਨ ਜਿੱਤਣਗੇ, ਪਰ ਜੇਕਰ ਮੁੱਦਿਆਂ ਦੀ ਗੱਲ ਕੀਤੀ ਜਾਵੇ ਤਾਂ ਕਹਿੰਦੇ ਨੇ ਸਾਨੂੰ ਇਹਨਾਂ ਮੁੱਦਿਆਂ ਬਾਰੇ ਨੌਲੇਜ ਨਹੀਂ ਹੈਗੀ। ਲਗਾਤਾਰ ਜੋ ਸੰਗਰੂਰ ਦੇ ਵੋਟਰ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕੀ ਨਾਮ ਹੈ ਸਰ?
ਹਨੀ।
ਹਣੀ ਜੀ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਇਸ ਵਾਰ ਕਿਹੜੇ ਮੁੱਦਿਆਂ ਦੇ ਆਧਾਰ ਤੇ VOTING ਹੋਣੀ ਹੈ? ਇਸ ਵਾਰ ਸਿਆਸੀ ਹਵਾ ਕਿੱਧਰ ਨੂੰ ਜਾ ਰਹੀ ਹੈ?
ਡਿਵੈਲਪਮੈਂਟ ਹੋਣੀ ਬਹੁਤ ਜ਼ਰੂਰੀ ਹੈ, ਉਸੇ ਦੇ ਆਧਾਰ 'ਤੇ VOTING ਹੋਣੀ ਚਾਹੀਦੀ ਹੈ।
ਸਰ, ਕੀ ਲੱਗਦਾ ਕਿ Punjab ਦੇ ਵਿੱਚ ਜੋ ਹੋਣਾ ਚਾਹੀਦਾ ਸੀ ਹੋਇਆ ਨਹੀਂ ਹਾਲੇ ਤੱਕ?
ਹਾਲੇ ਤੱਕ ਕੁਝ ਵੀ ਨਹੀਂ ਹੋਇਆ ਜੀ, ਬਹੁਤ ਕੁਝ ਹੋਣਾ ਬਾਕੀ ਹੈ Punjab ਦੇ ਵਿੱਚ। ਮੇਨ ਤਾਂ ਮੁੱਦਾ ਐਜੂਕੇਸ਼ਨ ਤੇ ਹੈਲਥ ਹੀ ਹੈਗਾ।
ਸਰ, Punjab ਦੀ ਸਰਕਾਰ ਦੀ ਗੱਲ ਕੀਤੀ ਜਾਵੇ, ਕੇਂਦਰ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਕਾਰਜਕਾਲ ਕਿਸ ਤਰ੍ਹਾਂ ਲੱਗ ਰਿਹਾ?
ਨਹੀਂ, ਇਹਦੇ ਬਾਰੇ ਨਹੀਂ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਸਿਆਸੀ ਮੁੱਦਾ ਬੇਰੁਜ਼ਗਾਰੀ ਅਤੇ ਜੋ ਐਜੂਕੇਸ਼ਨ ਆ, ਬੇਰੁਜ਼ਗਾਰੀ, ਐਜੂਕੇਸ਼ਨ ਆ, ਹੈਲਥ ਨੂੰ ਲੈ ਕੇ ਕਿਤੇ ਨਾ ਕਿਤੇ ਜੋ ਵੋਟਰ ਨੇ ਉਹ ਵੀ ਸੁਚੇਤ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਲਗਾਤਾਰ ਸੰਗਰੂਰ ਦੇ ਜੋ ਵੋਟਰ ਨੇ ਉਹਨਾਂ ਨਾਲ ਗੱਲ ਕਰਨ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਡਮ ਨਾਲ ਵੀ ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਮੈਡਮ, ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, 1 ਜੂਨ ਨੂੰ ਪੈਣੀਆਂ ਨੇ Punjab ਦੇ ਵਿੱਚ।
ਹਾਂਜੀ
ਇਸ ਵਾਰ ਕੀ ਲੱਗਦਾ ਤੇ ਕਿਹੜੇ ਮੁੱਦਿਆਂ ਦੇ ਆਧਾਰ ਤੇ VOTING ਕੀਤੀ ਜਾਊਗੀ ਇਸ ਵਾਰ?
ਵੀਰ ਜੀ, ਅਸੀਂ ਤਾਂ ਝਾੜੂ ਨੂੰ ਵੋਟ ਪਾਉਣੀ ਹੈ। ਝਾੜੂ ਨੇ ਬਿੱਲ ਮਾਫ ਕਰੇ ਨੇ, ਝਾੜੂ ਨੂੰ ਹੀ ਪਾਵਾਂਗੇ। ਪਹਿਲਾਂ ਵੀ ਝਾੜੂ ਨੂੰ ਪਾਈ ਹੈ, ਹੁਣ ਵੀ ਝਾੜੂ ਨੂੰ ਪਾਵਾਂਗੇ। ਅਸੀਂ ਤਾਂ ਝਾੜੂ ਨਾਲ ਜੁੜੇ ਹੋਏ ਹਾਂ।
ਜੀ ਕੋਈ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ, ਰਮਨਜੀਤ ਕੌਰ ਜੀ।
ਰਮਨ ਜੀ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਇਸ ਵਾਰ ਕਿਹੜੇ ਉਹ ਮੁੱਦੇ ਲੱਗਦੇ ਨੇ ਵੀ ਇਸ ਵਾਰ ਹੈਵੀ ਰਹਿਣ ਵਾਲੇ ਨੇ, ਵੀ Punjab ਦੇ ਵਿੱਚ ਹੋਏ ਨਹੀਂ, ਵਾਅਦੇ ਕਰ ਜਾਂਦੇ ਨੇ ਪਰ ਹਾਲੇ ਤੱਕ ਨਹੀਂ ਹੋਏ?
ਹੋਏ ਨਹੀਂ ਜੀ। ਭਗਵੰਤ ਮਾਨ ਨੇ ਕੀ ਕੀਤਾ ਜੀ? ਉਰੇ ਭਰਾਜ ਸੀ ਜੀ ਸੰਗਰੂਰ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ, ਉਹਨੇ ਕੁਛ ਨਹੀਂ ਕੀਤਾ। ਸੜਕਾਂ ਨੇ ਤਾਂ ਟੁੱਟੀਆਂ ਹੋਈਆਂ ਨੇ, ਆ ਕੇ ਨਹੀਂ ਕਦੀ ਖੜੀ। ਬੱਗੂਆਂ ਨੇ ਸੀਟ ਤੇ ਦੇਖ ਲਓ ਆਈ ਸੀ ਜੀ, ਬੱਗੂਆਂ ਨੇ ਪਿੰਡ ਹੈ ਜੀ ਸਾਡਾ, ਤੇ ਉੱਥੇ ਵੀ ਨਹੀਂ ਆਈ ਹੈਗੀ, ਕਦੀ ਦਰਸ਼ਨ ਵੀ ਨਹੀਂ ਦਿੱਤੇ ਹੈਗੇ। ਕਿਹੜੇ ਹਿਸਾਬ ਨਾਲ ਭਗਵੰਤ ਮਾਨ ਵੋਟਾਂ ਮੰਗਦਾ? ਨਾਲੇ ਦੇਖੋ ਜੀ ਕੀ ਹਾਲਾਤ ਕੀਤੇ ਨੇ ਉਹਨੇ, ਭਗਵੰਤ ਮਾਨ ਨੇ ਸਿੱਖਾਂ ਤੇ ਕਿੰਨਾ ਜ਼ੁਲਮ ਕੀਤਾ। ਅਸੀਂ ਤਾਂ ਬਿਲਕੁਲ ਵੀ ਉਹਦੇ ਹੱਕ 'ਚ ਨਹੀਂ ਹੈਗੇ। ਜੇ ਪਾਵਾਂਗੇ ਸਿਮਰਨਜੀਤ ਸਿੰਘ ਮਾਨ ਨੂੰ ਪਾਵਾਂਗੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸੰਗਰੂਰ ਦੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਸੰਗਰੂਰ ਦੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਪਰ ਉੱਥੇ ਹੀ ਵਿਧਾਇਕ ਦੇ ਉੱਤੇ ਵੀ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਜਿੱਤਣ ਤੋਂ ਪਹਿਲਾਂ ਜੋ ਵਾਅਦੇ ਕੀਤੇ ਸੀ, ਦਾਅਵੇ ਕੀਤੇ ਸੀ, ਪਰ ਉਹ ਕਿਤੇ ਵੀ ਸੰਗਰੂਰ ਦੇ ਵਿੱਚ ਨਜ਼ਰ ਨਹੀਂ ਆਉਂਦੇ। ਲਗਾਤਾਰ ਸੰਗਰੂਰ ਦੇ ਜੋ ਵੋਟਰ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਨਾਂ ਤੋਂ ਪੁੱਛਦੇ ਆ ਵੀ ਆਖਿਰਕਾਰ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੇ ਉਹ ਅਹਿਮ ਮੁੱਦੇ ਹੋਣਗੇ? ਕੀ ਨਾਮ ਵੀਰੇ?
ਮੇਰਾ ਨਾਂ ਹਰਤੇਜ ਸਿੰਘ ਜੀ।
ਹਰਤੇਕ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, 1 ਜੂਨ ਨੂੰ ਪੈਣੀਆਂ ਨੇ, ਸਿਆਸੀ ਹਵਾ ਕਿੱਧਰ ਨੂੰ ਜਾ ਰਹੀ ਆ? ਜੇਕਰ ਗੱਲ ਕੀਤੀ ਜਾਵੇ ਕਿਹੜੇ ਮੁੱਦਿਆਂ ਦੇ ਆਧਾਰ ਤੇ ਇਸ ਵਾਰ VOTING ਕੀਤੀ ਜਾਊ?
ਮੁੱਦੇ ਤਾਂ ਬਹੁਤ ਨੇ ਜੀ। ਰੋਜ਼ ਦੇਖੋ ਆਪਾਂ ਬਾਜ਼ਾਰ 'ਚ ਬੈਠੇ ਹਾਂ, ਉੱਧਰੋਂ ਪਟਿਆਲਾ ਗੇਟ ਤੋਂ ਧਰਨਾ ਸ਼ੁਰੂ ਹੋ ਜਾਂਦਾ ਅਤੇ ਇੱਧਰ ਧੂਰੀ ਗੇਟ ਲੰਘਦਾ, ਹਰ ਰੋਜ਼ ਰੈਲੀਆਂ ਲੰਘਦੀਆਂ ਨੇ ਜੀ। ਅਤੇ ਉਹ ਮੁੱਦੇ ਹੀ ਮੁੱਦੇ ਨੇ ਜੀ, ਜਿੰਨੇ ਮਰਜ਼ੀ ਮੁੱਦੇ ਬਣਾ ਲਓ, ਦਿਖਦੇ ਨੇ ਮੁੱਦੇ, ਸਭ ਨੂੰ ਪਤਾ। ਅੱਜ ਦਾ ਟਾਈਮ ਇਹੋ ਜਿਹਾ ਚੱਲ ਰਿਹਾ, ਹਰ ਬੰਦਾ ਹਰ ਚੀਜ਼ ਬਾਰੇ ਜਾਣਦਾ। ਇਹ ਨਾ ਤਾਂ ਕੋਈ ਖਬਰ ਦੇਣ ਦੀ ਲੋੜ ਆ, ਨਾ ਖਬਰ ਸੁਣਨ ਦੀ ਲੋੜ ਆ ਜੀ। ਹਰ ਬੰਦੇ ਨੂੰ ਹਰ ਚੀਜ਼ ਬਾਰੇ ਪਤਾ। ਗੱਲ ਬਸ ਇਹ ਆ ਵੀ ਅੰਦਰਲਾ ਮਨ, ਅੰਦਰਲੀ ਜ਼ਮੀਰ ਕੀ ਕਹਿੰਦੀ ਆ ਵੀ ਸਹੀ ਜਿਹੜਾ ਜੋ ਚੀਜ਼ ਸਹੀ ਆ ਉੱਧਰ ਜਾਣਾ ਚਾਹੀਦਾ।
ਜੇਕਰ ਇਸ ਮੁੱਦਿਆਂ ਦੀ ਗੱਲ ਕੀਤੀ ਜਾਵੇ, ਇਸ ਵਾਰ ਕਿਹੜੇ ਮੁੱਦੇ ਹੈਵੀ ਰਹਿਣ ਵਾਲੇ ਨੇ? ਕਿਉਂਕਿ ਹਰ ਵਾਰ ਚੋਣਾਂ ਦੇ ਵਿੱਚ ਕੋਈ ਨਾ ਕੋਈ ਮੁੱਦਾ ਹੈਵੀ ਰਹਿੰਦਾ।
ਸਰ ਮੁੱਦੇ ਹੀ ਮੁੱਦੇ ਨੇ ਜੀ, ਦੁੱਖ ਲੱਗਦਾ ਮੁੱਦੇ ਗਿਣਾਉਂਦੇ। CM ਦਾ ਸ਼ਹਿਰ ਹੋਵੇ ਹੈ ਨਾ, ਇੱਥੇ ਕਿੰਨਾ ਕੁ ਕੁਛ ਹੋਇਆ ਹੈਗਾ, ਕੀ ਹੋਇਆ ਇੱਥੇ, ਕੀ ਡਿਵੈਲਪਮੈਂਟ ਹੋਈ ਆ। ਇੱਕ ਮਸਤੂਆਣਾ ਸਾਹਿਬ ਕਾਲਜ, ਮੈਡੀਕਲ ਕਾਲਜ ਹੈ ਨਾ, ਉਹ ਵਿੱਚ ਲਮਕਾ ਰੱਖਿਆ ਹੈਗਾ। ਉਹ ਹੁਣ ਕਿਹਨੂੰ ਦੋਸ਼ ਦੇਈਏ? ਅਕਾਲੀਆਂ ਨੂੰ ਦੋਸ਼ ਦੇਈਏ ਜਾਂ ਕਾਂਗਰਸੀਆਂ ਨੂੰ ਦੇਈਏ ਜਾਂ ਇਹਨਾਂ ਨੂੰ ਆਮ ਆਦਮੀ ਵਾਲਿਆਂ ਨੂੰ ਦੋਸ਼ ਦੇਈਏ? ਕਦੇ ਅਸੀਂ ਆਮ ਆਦਮੀ ਵਾਲਿਆਂ 'ਤੇ ਜ਼ੋਰ ਲਾਉਣਾ, ਕਦੇ ਕਿਹਤੇ ਲਾਉਣਾ ਵੀ ਆਹ ਸਹੀ ਨੇ, ਉਹ ਸਹੀ ਨੇ, ਅਸੀਂ ਤਾਂ ਫੇਰ ਉੱਥੇ ਹੀ ਬੈਠੇ ਹੈਗੇ। ਕਾਰੋਬਾਰੀਆਂ ਦੀ ਸੇਫਟੀ ਕਿੱਥੇ ਆ, ਕਿਹੜੀ ਗੱਲ ਆ? ਆਹ ਫਿਰੋਜ਼ਪੁਰ ਕੀ ਹੋਇਆ ਹੈ ਨਾ, ਆਹ ਕੱਲ੍ਹ ਪਰਸੋਂ ਦੀ ਗੱਲ ਆ, ਉਹਦੀ ਸੇਫਟੀ ਕੌਣ ਕਰੂਗਾ?
ਜੀ ਬਿਲਕੁਲ, ਇਹਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਕਹਿੰਦੇ ਨੇ ਕਿ Punjab ਦੇ ਵਿੱਚ ਕਿਹੜਾ ਉਹ ਮੁੱਦਾ ਨਹੀਂ, ਪਰ ਉੱਥੇ ਹੀ ਸੀਐਮ ਸਿਟੀ ਹੋਣ ਦੇ ਨਾਤੇ ਆਖਿਆ ਕਿ ਸੀਐਮ ਸਿਟੀ ਹੋਣ ਦੇ ਨਾਤੇ ਸੰਗਰੂਰ ਦੇ ਵਿੱਚ ਧਰਨੇ ਪ੍ਰਦਰਸ਼ਨ ਨਜ਼ਰ ਆਉਂਦੇ ਨੇ। ਜੇਕਰ ਸੜਕਾਂ ਦੀ ਗੱਲ ਕੀਤੀ ਜਾਵੇ ਤਾਂ ਖਸਤਾ ਸੜਕਾਂ ਹਾਲਤ ਜੋ ਇੱਥੇ ਦੇਖਣ ਨੂੰ ਮਿਲਦੀ ਹੈ। ਕੀ ਨਾਮ ਵੀਰੇ?
ਗੁਰਜੀਤ ਕੌਰ ਜੀ।
ਗੁਰਜੀਤ, ਅਕਸਰ ਆਖਿਆ ਜਾਂਦਾ ਕਿ ਜਦੋਂ ਵੀ ਸਰਕਾਰ ਬਣਦੀ ਆ ਤਾਂ ਨੌਜਵਾਨਾਂ ਦਾ ਬੜਾ ਵੱਡਾ ਹੱਥ ਹੁੰਦਾ। ਇਸ ਵਾਰ ਤੁਹਾਨੂੰ ਕੀ ਲੱਗ ਰਿਹਾ, ਕਿਹੜੇ ਉਹ ਮੁੱਦੇ ਨੇ ਜੋ ਹੱਲ ਨਹੀਂ ਹੋਏ Punjab ਦੇ ਵਿੱਚ?
ਹੱਲ ਤਾਂ ਸਰ ਦੇਖੋ ਕੋਈ ਵੀ ਮੁੱਦਾ ਨਹੀਂ ਅੱਜ ਤੱਕ ਹੋਇਆ ਹੈਗਾ। ਇੱਥੇ ਨਸ਼ੇ ਪੱਤਿਆਂ ਦਾ ਦੌਰ ਚੱਲ ਰਿਹਾ ਅੱਜ ਦੇ ਟਾਈਮ। ਇਹ ਦੌਰ ਮਤਲਬ ਕਾਫੀ ਟਾਈਮ ਹੋ ਗਿਆ ਚੱਲਦੇ ਨੂੰ, ਪਰ ਇਹਨਾਂ ਨੇ ਆਮ ਆਦਮੀ ਪਾਰਟੀ ਹੈ ਜਿਹੜੀ, ਇਹਨਾਂ ਨੇ ਹੁਣ ਤੱਕ ਕੁਛ ਵੀ ਨਹੀਂ ਕੀਤਾ ਹੈਗਾ। ਮੇਰੇ ਮਤਲਬ ਬ੍ਰਦਰ ਹੈਗਾ, ਨਸ਼ਿਆਂ ਦੇ ਦੌਰ ਦੇ ਵਿੱਚ ਇੰਨਾ ਜ਼ਿਆਦਾ, ਧੂਰੀ ਤੋਂ ਆ ਮੈਂ ਮਤਲਬ, ਅਤੇ ਧੂਰੀ ਇੰਨਾ ਜ਼ਿਆਦਾ ਨਸ਼ਾ ਵਿਕਦਾ ਨਾ, ਹਰ ਇੱਕ ਮੰਡੀ ਵਾਲੇ ਰੋਡ ਦੇ ਉੱਤੇ, ਜਿਹੜੇ ਮਰਜ਼ੀ ਗਲੀ ਦੇ ਵਿੱਚ ਚੱਲ ਜਾਓ, ਉੱਥੇ ਨਸ਼ਿਆਂ ਦਾ ਇੰਨਾ ਜ਼ਿਆਦਾ ਵੀ ਚਿੱਟਾ ਸ਼ਰੇਆਮ ਵਿਕ ਰਿਹਾ ਉੱਥੇ। ਮੇਰਾ ਭਰਾ ਖੁਦ ਕਰ ਰਿਹਾ ਹੈਗਾ। ਹੁਣ ਮੇਰਾ ਭਰਾ ਮਤਲਬ ਪਰਸੋਂ ਦਾ ਘਰੋਂ ਗਾਇਬ ਹੈਗਾ, ਮੋਟਰਸਾਈਕਲ ਲੈ ਕੇ ਗਿਆ, ਅੱਜ ਤੱਕ ਹਜੇ ਘਰੇ ਨਹੀਂ ਵੜਿਆ ਹੈਗਾ। 2 ਦਿਨ ਦਾ ਕੁਛ ਨਹੀਂ ਉਹਦਾ ਪਤਾ ਕਿੱਥੇ ਗਿਆ ਕਿੱਥੇ ਨਹੀਂ। ਰਿਸ਼ਤੇਦਾਰਾਂ ਨੂੰ ਫੋਨ ਕੀਤੇ, ਉਹਨਾਂ ਦਾ ਵੀ ਨਹੀਂ ਕੁਛ ਪਤਾ ਲੱਗ ਰਿਹਾ ਵੀ ਕਿੱਥੇ ਕਿੱਥੇ ਹੈ ਜਾਂ ਕਿੱਥੇ ਨਹੀਂ। ਅਤੇ ਹੁਣ ਇਹਨਾਂ ਨੂੰ ਅਸੀਂ ਵੋਟਾਂ ਪਾ ਕੇ ਵੀ ਕੀ ਕਰਨਾ? ਅਸੀਂ ਤਾਂ ਜੁੱਤੀਆਂ ਹੀ ਮਾਰ ਸਕਦੇ ਹਾਂ ਇਹਨਾਂ ਦੇ, ਹੋਰ ਤਾਂ ਕੁਛ ਵੀ ਨਹੀਂ ਸਾਡੇ ਕੋਲ।
ਇਸ ਵਾਰ ਮੂਡ ਕੀ ਕਹਿੰਦਾ? ਕਿਉਂਕਿ ਚੇਂਜ ਹੁੰਦਾ ਰਹਿੰਦਾ ਮੂਡ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਕਿ ਨਸ਼ਾ ਨਹੀਂ ਘਟਿਆ, ਬੇਸ਼ੱਕ ਵਾਅਦੇ ਜ਼ਰੂਰ ਕੀਤੇ ਜਾਂਦੇ ਨੇ।
ਵਾਅਦੇ ਤਾਂ ਇਹਨਾਂ ਦੇ ਲੱਖਾਂ ਹੀ ਹੁੰਦੇ ਨੇ ਬਈ। ਇੱਥੇ ਆ ਕੇ ਮਤਲਬ ਪੈਰੀ ਹੱਥ ਲਾਉਣ ਤੱਕ ਜਾਂਦੇ ਆ ਵੀ ਹਾਂ ਅਸੀਂ ਤੁਸੀਂ ਸਾਨੂੰ ਵੋਟ ਪਾਓ, ਅਸੀਂ ਤੁਹਾਡਾ ਆਹ ਕਰਾਂਗੇ, ਆਹ ਕਰਾਂ। ਕੀ ਕਰਦੇ? ਕੁਛ ਨਹੀਂ ਕਰਦੇ ਹੈਗੇ। ਨਸ਼ੇ ਪੱਤੇ ਆਮ ਵਿਕਦੇ ਪਏ ਆ ਗਲੀਆਂ ਦੇ ਵਿੱਚ, ਸ਼ਰੇਆਮ ਘਰ ਘਰ ਆ ਕੇ ਨਸ਼ਾ ਦੇ ਰਹੇ ਨੇਗੇ। ਇਹਨਾਂ ਨੂੰ ਫਿਰ ਵੋਟ ਪਾ ਕੇ ਵੀ ਕੀ ਕਰਾਂਗੇ ਅਸੀਂ? ਆਪਣੇ ਭੈਣ ਭਾਈ ਥੋੜ੍ਹਾ ਮਰਵਾਉਣੇ ਆ ਇਹਨਾਂ ਕੋਲੋਂ। ਹੁਣ ਤਾਂ ਬਸ ਜਦੋਂ ਵੀ ਆਉਣਗੇ ਜੁੱਤੀਆਂ ਦਾ ਹਾਰ ਹੀ ਪਾਵਾਂਗੇ, ਹੋਰ ਤਾਂ ਕੁਛ ਵੀ ਨਹੀਂ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ Punjab ਦੇ ਵਿੱਚ ਬੇਰੁਜ਼ਗਾਰੀ ਅਤੇ ਨਸ਼ਾ ਸਭ ਤੋਂ ਵੱਡਾ ਮੁੱਦਾ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਰਹਿਣ ਵਾਲਾ। ਲਿਵਿੰਗ ਇੰਡੀਆ ਦਾ ਜੋ ਖਾਸ ਪ੍ਰੋਗਰਾਮ ਕੀ ਕਹਿੰਦੀ ਹੈ ਜਨਤਾ ਦੇ ਜ਼ਰੀਏ ਤੁਹਾਨੂੰ ਸੰਗਰੂਰ ਦੇ ਵੋਟਰਾਂ ਦੇ ਨਾਲ ਮਿਲਾ ਰਿਹਾ ਅਤੇ ਜੋ ਉਹਨਾਂ ਦਾ ਦਿਲ ਦੇ ਵਿੱਚ ਕੀ ਆ ਉਹ ਕਿਤੇ ਨਾ ਕਿਤੇ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਆਖਿਰਕਾਰ ਜੋ ਸੰਗਰੂਰ ਦੇ ਵੋਟਰ ਨੇ ਉਹ ਕਿਸ ਤਰ੍ਹਾਂ ਵੇਖਦੇ ਨੇ। ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਲੋਕ ਸਭਾ ਚੋਣਾਂ ਦੇ ਵਿੱਚ ਕਿਹੜੇ ਮੁੱਦੇ ਹੋਣਗੇ, ਸਿਆਸੀ ਹਵਾ ਕਿੱਧਰ ਨੂੰ ਜਾਂਦੀ ਆ ਅਤੇ ਉਮੀਦਵਾਰ ਦਾ ਚਿਹਰਾ ਵੇਖ ਕੇ ਵੋਟ ਪਾਈ ਜਾਊਗੀ ਇਸ ਵਾਰ, ਜਾਂ ਫਿਰ ਪਾਰਟੀ ਦੇਖੀ ਜਾਊਗੀ, ਜਾਂ ਫਿਰ ਮੁੱਦਿਆਂ ਦੇ ਆਧਾਰ ਤੇ VOTING ਹੋਊਗੀ। ਕੀ ਨਾਮ ਹੈ ਸਰ?
ਰਿੰਕੂ ਜਿੰਦਲ।
ਜਿੰਦਲ ਸਾਹਿਬ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਇਸ ਵਾਰ ਸਿਆਸੀ ਹਵਾ ਕੀ ਕਹਿੰਦੀ ਆ, ਮੂਡ ਕੀ ਕਹਿੰਦਾ, ਕਿਹੜੇ ਮੁੱਦਿਆਂ ਦੇ ਆਧਾਰ ਤੇ VOTING ਕੀਤੀ ਜਾਊ?
ਮੂਡ ਤਾਂ ਇਹ ਕਹਿ ਰਹੇ ਆ ਜਿਹੜੇ ਕੋਈ ਵਪਾਰੀਆਂ ਦਾ ਫਾਇਦਾ ਕਰੂ, ਜਨਰਲ ਕੈਟਾਗਰੀ ਦਾ ਫਾਇਦਾ ਕਰੂ। ਸਾਨੂੰ ਜਨਰਲ ਦਾ ਕੋਈ ਪੁੱਛਦਾ ਨਹੀਂ। ਜਦ ਵੀ ਕੋਈ ਵੀ ਇਲੈਕਸ਼ਨ ਵਾਲਾ ਆਉਂਦਾ, ਸਿਰਫ SC BC ਭਾਈਚਾਰਾ ਜਾਂ ਜ਼ਿਮੀਂਦਾਰ ਦਿੰਦੇ ਨੇ। ਇਹਨਾਂ ਨੂੰ ਨਾ ਤਾਂ ਕੋਈ ਸ਼ਹਿਰੀ ਦਿੰਦਾ, ਨਾ ਕੋਈ ਵਪਾਰੀ ਦਿੰਦਾ। ਅੱਜ ਤਾਂ ਇਹਨਾਂ ਨੂੰ ਪੁੱਛਾਂਗੇ, ਜੇ ਕੋਈ ਸ਼ਹਿਰੀ ਜਾਂ ਵਪਾਰੀ ਵਾਸਤੇ ਗੱਲ ਕਰੂ ਉਹਨੂੰ ਵੋਟਾਂ ਪਾਵਾਂਗੇ, ਨਹੀਂ ਕਿਸੇ ਨੂੰ ਨਹੀਂ ਪਾਉਣੀ, ਨਹੀਂ ਬਾਈਕਾਟ ਕਰਾ ਦਾਂਗੇ ਅਸੀਂ ਕਹਿ ਕੇ।
ਜਿੰਦਲ ਸਾਹਿਬ, ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕਿਹੜਾ ਮੁੱਦਾ ਜੋ ਹੈਵੀ ਰਹਿਣ ਵਾਲਾ ਇਸ ਵਾਰ ਲੋਕ ਸਭਾ ਦੇ?
ਅਸੀਂ ਤਾਂ ਇਹੀ ਸਮਝਾਂਗੇ ਸਾਡੇ ਵਪਾਰੀ ਵਰਗ ਜਾਂ ਜਨਰਲ ਕੈਟਾਗਰੀ ਦਾ ਬੇਰੋਜ਼ਗਾਰੀ ਬਹੁਤ ਜ਼ਿਆਦਾ ਵੱਧ ਰਹੀ ਹੈ, ਕ੍ਰਾਈਮ ਕਿੰਨਾ ਵੱਧ ਰਿਹਾ, ਮਾਂ ਚੈਨ ਕਿੰਨੀ ਨਸ਼ਾਖੋਰੀ ਹੋਈ ਪਈ ਆ। ਲੋਕ ਕਹਿੰਦੇ ਨੇ ਸਾਡੇ ਭਗਵੰਤ ਮਾਨ ਜੀ ਨਸ਼ਾ ਬੰਦ ਹੋ ਗਿਆ, ਨਸ਼ਾ ਤਾਂ ਵੱਧ ਗਿਆ, ਚੋਰੀਆਂ ਚਕਾਰੀਆਂ ਵੱਧ ਗਈਆਂ ਪੂਰੀਆਂ ਜ਼ਬਰਦਸਤ। ਅਗਲਾ ਇਹ ਨਹੀਂ ਪਤਾ ਵੀ ਜਾਂਦੇ ਤੇ ਥੱਪੜ ਮਾਰ ਕੇ ਕੁਛ ਖੋਹ ਕੇ ਲੈ ਜੇ, ਸੁਣਵਾਈ ਕੋਈ ਹੈ ਨਹੀਂ। ਸਾਈਕਲ ਚੋਰੀ, ਮੋਟਰਸਾਈਕਲ ਚੋਰੀ ਬਹੁਤ ਜ਼ੋਰ ਤੇ ਚੱਲ ਰਿਹਾ। ਇਸ ਕਰਕੇ ਅਸੀਂ ਤਾਂ ਇਹੀ ਕਹਾਂਗੇ ਵੀ ਸਾਡੀ
ਯਾਨੀ ਕਿ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ ਹੈ ਜੀ। ਅਸੀਂ ਤਾਂ ਇਹ ਕਹਾਂਗੇ ਸਾਡੀ ਵਾਸਤੇ ਸੁਰੱਖਿਆ ਕੀਤੀ ਜਾਵੇ ਤਾਂ ਹੀ ਵੋਟਾਂ ਪਾਉਣ ਦਾ ਫਾਇਦਾ, ਨਹੀਂ ਤਾਂ ਇਹ ਨਹੀਂ ਪਤਾ ਕਿਹੜਾ ਥੱਪੜ ਮਾਰੇ, ਇੱਕ ਮਿੰਟ 'ਚ ਮਾਰ ਕੇ ਅਗਲਾ ਭੱਜ ਜਾਂਦਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ Punjab ਦੇ ਵਿੱਚ ਜਾਂ ਸੰਗਰੂਰ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਸਭ ਤੋਂ ਵੱਡਾ ਜੇਕਰ ਮੁੱਦੇ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਕਹਿਣਾ ਕਿ ਬੇਰੁਜ਼ਗਾਰੀ, ਨਸ਼ਾ ਅਤੇ ਜੋ ਵਪਾਰੀਆਂ ਦੇ ਲਈ ਕੁਝ ਵੀ ਨਹੀਂ ਕੀਤਾ, ਵਪਾਰੀਆਂ ਦੇ ਲਈ ਜੋ ਕਰੂਗਾ ਉਹਨਾਂ ਨੂੰ ਬਾਰੇ ਸੋਚਿਆ ਜਾਊਗਾ। ਕੀ ਨਾਮ ਹੈ ਸਰ?
Sir Prince.
ਕੀ ਨਾਮ ਹੈ?
ਪ੍ਰਿੰਸ.
ਪ੍ਰਿੰਸ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਨੌਜਵਾਨਾਂ ਦਾ ਅਹਿਮ ਰੋਲ ਹੁੰਦਾ, ਕੀ ਲੱਗਦਾ ਇਸ ਵਾਰ ਮੂਡ ਕੀ ਕਹਿੰਦਾ, ਕਿਹੜੇ ਮੁੱਦੇ ਹੋਣਗੇ ਜੋ ਦਿਮਾਗ ਦੇ ਵਿੱਚ ਘੁੰਮ ਰਹੇ ਨੇ?
ਜੀ, ਨਸ਼ੇ ਨੁਸ਼ੇ ਦੇ ਹੁੰਦੇ, ਸਟੱਡੀ ਦੇ ਹੁੰਦੇ ਨੇ, ਜੋਬ, ਐਮਪਲੋਇਮੈਂਟ ਇਹ ਹੁੰਦੇ ਨੇ। Punjab हम लोग यहाँ पे तो हमें सच पता है, ज़्यादातर लोग बीजेपी को वोट देंगे, कांग्रेस को कम देंगे, आपको कम देंगे। बट जो किसी को भी वोट दे, सोच समझ के दे किसे देना है, अपना लीडर वाइजली चूज़ करे। ऐसे ही नहीं कि ये मंदिर बन रहा है, वो बन रहा है, उस हिसाब से वोट नहीं देना। सोच समझ के एम्प्लॉयमेंट रेट देख लो, जीडीपी देख लो, इकोनॉमी देख लो, ग्रोथ देख लो, ओवरऑल ग्रोथ देख लो, कंट्री में महंगाई देख लो, पेट्रोल के किसी के भी दाम देख लो, हर चीज़ में आप देख लो। सिर्फ कुछ मुद्दों से नहीं वोट दिया जाता, पूरे ओवरऑल चीज़ें देख के ही वोट दिया जाता है। तो दूसरी चीज़ों को भी चांस दो और अपना वोट अच्छे सोचो।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਇਸ ਵਾਰ ਸੋਚ ਸਮਝ ਕੇ VOTING ਕਰੋ, ਕਿਉਂਕਿ ਲਗਾਤਾਰ ਜੇਕਰ ਮਹਿੰਗਾਈ ਦੀ ਗੱਲ ਕੀਤੀ ਜਾਵੇ ਤਾਂ ਮਹਿੰਗਾਈ ਲਗਾਤਾਰ ਵੱਧਦੀ ਜਾ ਰਹੀ ਆ। ਪਰ ਇਸ ਵਾਰ Punjab ਦੀ ਹਵਾ ਕੀ ਕਹਿੰਦੀ ਆ, ਕਿਹੜੇ ਮੁੱਦਿਆਂ ਦੇ ਆਧਾਰ ਤੇ VOTING ਹੋਊ? ਕੀ ਨਾਮ ਹੈ ਸਰ?
ਹੇਮਰਾਜ।
ਹੇਮਰਾਜ ਜੀ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਇਸ ਵਾਰ ਮੂਡ ਕੀ ਕਹਿੰਦਾ, ਸਿਆਸੀ ਹਵਾ ਕਿੱਧਰ ਨੂੰ ਜਾ ਰਹੀ ਆ, ਮੁੱਦੇ ਕੀ ਹੋਣਗੇ?
ਮੁੱਦੇ ਤਾਂ ਆਹੀ ਨੇ ਜੀ, ਵਿਕਾਸ ਦੇ, ਬੇਰੁਜ਼ਗਾਰੀ ਦੇ, ਇਹ ਇਹਨਾਂ ਦੇ ਮੇਨ ਫੋਕਸ ਹੋਣਾ ਚਾਹੀਦਾ। ਦੇਖੋ ਬਾਕੀ ਪਾਰਟੀਆਂ ਕੀ ਕਰਦੀਆਂ।
ਜੀ, ਕੀ ਨਾਮ ਹੈ ਸਰ?
ਰਾਜੀਵ ਗੋਇਲ ਜੀ।
ਗੋਇਲ ਸਾਹਿਬ, ਕੀ ਲੱਗ ਰਿਹਾ ਇਸ ਵਾਰ ਕਿਹੜੇ ਮੁੱਦਿਆਂ ਦੇ ਆਧਾਰ ਤੇ ਤੁਸੀਂ VOTING ਕਰਨ ਜਾਓਗੇ ਜਦੋਂ ਬਟਨ ਦਬਾਓਗੇ? ਜਾਂ ਫਿਰ ਇਹ ਵੀ ਹੋ ਸਕਦਾ ਕਿ ਉਮੀਦਵਾਰ ਦੇ ਲਈ ਕੋਈ ਦਿਮਾਗ ਦੇ ਵਿੱਚ ਸਵਾਲ ਚੱਲਦੇ ਹੋਣ ਵੀ ਜਦੋਂ ਆਉਣਗੇ ਤਾਂ ਸਵਾਲ ਵੀ ਕਰਾਂਗੇ।
ਸਵਾਲ ਤਾਂ ਸਰ ਇਹੀ ਹੈ ਜੀ, ਆਪਣੀ ਜਿਹੜੀ ਬੇਰੁਜ਼ਗਾਰੀ ਵੱਧ ਰਹੀ ਹੈ, ਮਹਿੰਗਾਈ ਵੀ ਵੱਧ ਰਹੀ ਹੈ, ਹੈ ਨਾ, ਇਹੀ ਸਵਾਲ ਨੇ ਮੇਨ ਤਾਂ। ਬਾਕੀ ਸੋਸ਼ਲ ਸਿਕਿਉਰਿਟੀ ਤੁਹਾਨੂੰ ਸੰਗਰੂਰ ਦਾ ਪਤਾ ਹੀ ਹੈ, ਚੋਰੀਆਂ ਕਿੰਨੀਆਂ ਹੋ ਰਹੀਆਂ ਨੇ, ਇਹ ਵੀ ਸੋਸ਼ਲ ਸਿਕਿਉਰਿਟੀ ਦੇ ਹੈਗੇ ਨੇ, ਸਾਰੇ ਮੁੱਦੇ ਹੈਗੇ ਨੇ ਨਿਗਾਹ 'ਚ, ਫਿਰ ਉਹਦੇ ਹਿਸਾਬ ਨਾਲ ਹੀ ਕਰਾਂਗੇ। ਪਰ ਹਜੇ ਕੋਈ ਜ਼ੋਰ ਜ਼ਾਰ ਲੱਗਦਾ ਨਹੀਂ ਹੈ, ਹਜੇ ਤਾਂ ਥੋੜ੍ਹਾ ਐਕਸ਼ਨ ਆਊਗਾ, ਫਿਰ ਦੇਖਦੇ ਹਾਂ।
ਸਿਆਸੀ ਹਵਾ ਕੀ ਕਹਿੰਦੇ ਸੰਗਰੂਰ?
ਸਭ ਮਿਕਸ ਹੈ ਜੀ ਅਜੇ ਤਾਂ।
ਕਹਿੰਦੇ ਨੇ, ਨਾਲੇ ਕਹਿੰਦੇ ਨੇ ਸੰਗਰੂਰ ਵਾਲੇ ਹਵਾ ਬਦਲ ਦਿੰਦੇ ਨੇ, ਇੱਕੋ ਜਿਹੀ ਹਵਾ ਨਹੀਂ ਰੱਖਦੇ।
ਬਿਲਕੁਲ ਬਦਲਾਅ ਆਉਣਾ ਚਾਹੀਦਾ ਜੀ, ਬਦਲਾਅ ਜ਼ਰੂਰੀ ਹੈ। ਇੱਕੋ ਜਿਹੀ ਤਾਂ ਹਵਾ ਗਲਤ ਹੈ ਜੀ।
ਅੱਗੇ ਕੇਂਦਰ ਸਰਕਾਰ ਤੇ Punjab ਸਰਕਾਰ ਦੇ ਕਾਰਜਕਾਲ ਨੂੰ ਕਿਸ ਤਰ੍ਹਾਂ ਵੇਖਦੇ?
ਕੇਂਦਰ ਸਰਕਾਰ ਦਾ ਆਪਣਾ ਹੋਇਆ ਜੀ, Punjab ਸਰਕਾਰ ਦਾ ਆਪਣਾ ਹੋਣਾ ਚਾਹੀਦਾ ਵੀ ਵਧੀਆ ਤਰੀਕੇ ਨਾਲ Punjab ਨੂੰ ਸੰਭਾਲਣ। Punjab ਦੇ ਵਿੱਚ ਮੰਨ ਲਓ ਆਹ ਨੈਗੇਟਿਵਿਟੀਆਂ ਆ ਰਹੀਆਂ ਨੇ, ਜਿਹੜੀਆਂ ਚੋਰੀਆਂ ਚਕਾਰੀਆਂ ਜ਼ਿਆਦਾ ਹੁੰਦੀਆਂ ਨੇ, ਮਤਲਬ ਗਲਤ ਹੈ ਨਾ ਇਹ, ਆਪਣੇ Punjab ਵਾਸਤੇ ਗਲਤ ਹੋ ਰਿਹਾ।
ਯਾਨੀ ਕਿ ਕਾਨੂੰਨ ਵਿਵਸਥਾ ਦਾ ਹਾਲ ਠੀਕ ਨਹੀਂ।
ਹਾਲ ਬਿਲਕੁਲ ਠੀਕ ਨਹੀਂ ਹੈ ਜੀ। ਹਾਂ।
ਮੁੱਖ ਮੰਤਰੀ ਦਾ ਸ਼ਹਿਰ ਆ,
ਹਾਂ ਬਿਲਕੁਲ, ਇਹਨਾਂ ਨੂੰ ਗੌਰ ਕਰਨੀ ਚਾਹੀਦੀ ਹੈ ਮੁੱਖ ਮੰਤਰੀ ਦੇ ਸ਼ਹਿਰ ਦੇ ਉੱਪਰ।
ਮੁਕਾਬਲਾ ਕਿਸ ਨਾਲ ਲੱਗਦਾ, ਕਿਸ ਦਾ ਕਿਸ ਨਾਲ ਮੁਕਾਬਲਾ ਲੱਗਦਾ?
ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਹੀ ਹੈ ਜੀ। ਬੀਜੇਪੀ ਨੇ ਤਾਂ ਅਜੇ ਡਿਕਲੇਅਰ ਹੀ ਨਹੀਂ ਕਰਿਆ ਕੈਂਡੀਡੇਟ। ਉਹ ਕੈਂਡੀਡੇਟ ਡਿਕਲੇਅਰ ਹੋਊਗਾ, ਫਿਰ ਤੁਹਾਡਾ ਆਈਡੀਆ ਲੱਗ ਸਕਦਾ।
ਬਿਲਕੁਲ, ਇਹਨਾਂ ਦਾ ਕਹਿਣਾ ਕਿ Punjab ਦੀ ਗੱਲ ਕੀਤੀ ਜਾਵੇ ਤਾਂ Punjab ਦੇ ਵਿੱਚ ਅਹਿਮ ਮੁੱਦੇ ਬੇਰੁਜ਼ਗਾਰੀ, ਨਸ਼ਾ। ਜੇਕਰ ਕਾਨੂੰਨ ਵਿਵਸਥਾ ਦੀ ਗੱਲ ਕੀਤੀ ਜਾਵੇ ਤਾਂ Sangrur ਵਾਸੀ ਕਾਨੂੰਨ ਵਿਵਸਥਾ ਨੂੰ ਲੈ ਕੇ ਕਾਫੀ ਚਿੰਤਤ ਨਜ਼ਰ ਆਉਂਦੇ ਨੇ। ਉਹਨਾਂ ਦਾ ਕਹਿਣਾ ਕਿ ਕਾਨੂੰਨ ਵਿਵਸਥਾ ਦਾ ਹਾਲ ਵਿਗੜਿਆ ਪਿਆ। ਬੇਸ਼ੱਕ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੰਗਰੂਰ ਦੇ ਹੀ ਰਹਿਣ ਵਾਲੇ ਨੇ। ਕਿ 1 ਜੂਨ ਨੂੰ ਜਦੋਂ Punjab ਦੇ ਵਿੱਚ VOTING ਹੋਊਗੀ, ਉਸ ਵੇਲੇ ਜਨਤਾ ਦਾ ਕੀ ਖਿਆਲ ਆ, ਜਨਤਾ ਕੀ ਕਹਿੰਦੀ ਆ, ਪ੍ਰੋਗਰਾਮ ਦੇ ਜ਼ਰੀਏ ਲਗਾਤਾਰ ਤੁਹਾਨੂੰ ਲਿਵਿੰਗ ਇੰਡੀਆ ਦੇ ਖਾਸ ਪ੍ਰੋਗਰਾਮ ਕੀ ਕਹਿੰਦੀ ਹੈ ਜਨਤਾ ਦੇ ਜ਼ਰੀਏ ਲੋਕਾਂ ਦੇ ਨਾਲ ਗੱਲ ਕੀਤੀ ਜਾ ਰਹੀ ਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।